ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ, ਨੇੜੇ ਜੈਤੋ ਦੇ ਵੀ ਰਹਿ ਜਾਂਦਾ ਤੇ ਕੋਟਕਪੂਰਾ ਵੀ ਇਹਦੇ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਹੀਫਰ ਵੱਛੀਆਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਦੀ ਵੀਡੀਓ ਦੇ ਪੰਜ ਨਗ ਹੈ, ਪੰਜਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਜਿਹੜਾ ਨਗ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰੋਗੇ ਤੇ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਇੱਕ ਗੱਲ ਸ਼ੁਰੂ 'ਚ ਹੀ ਐਡ ਕਰਦੇ ਆਂ ਵੀ ਜਿਹੜੀ ਸਾਹਮਣੇ ਤੁਸੀਂ ਖੁਰਲੀ ਦੇਖ ਰਹੇ ਹੋ 2.5 ਫੁੱਟ ਹਾਈਟ ਦੀ ਹੈ। ਜਿਹੜੇ ਬੱਚੇ ਆ ਇਹਦੇ ਹਿਸਾਬ ਤੇ ਜੱਜਮੈਂਟ ਕਰ ਲਿਓ, ਕਿਉਂਕਿ ਵੀਡੀਓ ਜਿਹੜੀ ਆ ਉਹਦੇ 'ਚ ਕੋਸ਼ਿਸ਼ ਤਾਂ ਇਹ ਰਹਿੰਦੀ ਹੈ ਵੀ ਜਿੱਦਾਂ ਦਾ ਪਸ਼ੂ ਐਕਚੁਅਲ ਦੇ ਵਿੱਚ ਹੈ ਉਦਾਂ ਦਾ ਹੀ ਦਿਖਾਇਆ ਜਾਵੇ। ਬਾਕੀ ਤੁਹਾਡੀ ਆਪਣੀ ਜੱਜਮੈਂਟ ਹੁੰਦੀ ਹੈ ਵੀ ਕਿਹੜਾ ਪਸ਼ੂ ਤੁਹਾਨੂੰ ਕਿੰਨੀ ਹਾਈਟ ਲੈਂਥ ਦਾ ਲੱਗਦਾ। ਸੋ 2.5 ਫੁੱਟ ਦੀ ਖੁਰਨੀ ਹੈ, ਉਹਦੇ ਹਿਸਾਬ ਤੇ ਇਹਨਾਂ ਵੱਛੀਆਂ ਦੀ ਤੁਸੀਂ ਹਾਈਟ ਦੀ ਜੱਜਮੈਂਟ ਕਰਕੇ ਫੇਰ ਜਿਹੜੀ ਉਹ ਡੀਲ ਬਾਈ ਨਾਲ ਕਰਿਓ। ਕੱਲੀ ਕੱਲੀ ਵੱਛੀ ਦਾ ਰੇਟ ਜਿਹੜਾ ਉਹ ਵੀਡੀਓ ਦੇ ਵਿੱਚ ਹੀ ਹੋਊਗਾ, ਨਗ ਤੁਸੀਂ ਆਪਦੀ ਤਸੱਲੀ ਨਾਲ ਖਰੀਦੋਗੇ। ਆਓ ਮਿਲਦੇ ਹਾਂ ਤੇ ਇਹ ਛੋਟੇ ਬੱਚੇ ਆ, ਨਾਲ ਗੇੜੇ ਕਢਾ ਦਿਆਂਗੇ, ਪਰ ਡਿਟੇਲ ਆਪਾਂ ਥੋੜੀ ਥੋੜੀ ਪੁੱਛਦੇ ਜਾਵਾਂਗੇ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਜਿਹੜੀ ਪਹਿਲੇ ਨੰਬਰ ਤੇ ਵੱਛੀ ਬਾਈ,
ਇਹ 5 ਮਹੀਨਿਆਂ ਦਾ ਬੱਚਾ ਬਾਈ ਹਜੇ।
ਰੇਟ ਕੀ ਰਹੂਗਾ?
9000 ਰੁਪਏ ਬਾਈ।
ਤੋਰ ਦੇ। ਸੋ 9000 ਰੇਟ ਆ ਤੇ 5 ਕੁ ਮਹੀਨੇ ਉਮਰ ਆ। ਹੁਣ ਇਹ 5 ਮਹੀਨਿਆਂ ਦੀ ਉਮਰ ਜਰਸੀ ਵੱਛੀ ਦੀ ਹੈ, ਇਹਦੀ ਹਾਈਟ ਉਸ ਹਿਸਾਬ ਤੇ ਜੱਜਮੈਂਟ ਕਰਿਓ। ਬਾਈ ਇੱਥੋਂ ਹੀ ਮੋੜ ਲਾ ਬਾਈ। ਸੋ ਇਹਦਾ ਰੇਟ 9000 ਰੁਪਏ ਹੈ। ਛੋਟੀ ਉਮਰ ਦੀ ਇਹ ਵੱਛੀ ਹੈ, ਰੇਟ ਜਿਹੜਾ ਉਹ ਕੁਛ ਮਾਨਤਾਨ ਹੋ ਜਾਣਾ ਵਿੱਚੋਂ। ਇਹ ਤੋਂ ਬਿਨਾਂ ਇੱਕ ਡੱਬੀ ਵੱਛੀ, ਇਹਦਾ ਰੇਟ ਕੀ ਰਹਿਣਾ ਲਖਵੀਰ?
ਬਾਈ ਇਹਦਾ 11,000, ਇਹ 6 ਮਹੀਨਿਆਂ ਦੀ ਹੈ।
ਤੋਰੀ ਨੂੰ। ਸੋ 11,000 ਰੇਟ ਆ ਦੱਸੋ ਤੇ 6 ਮਹੀਨੇ ਬਾਈ ਕਹਿੰਦਾ ਉਮਰ ਹੈ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਲਿਆ। ਸੋ ਇਹ ਦੋ ਨਗ ਹੋ ਗਏ ਜਿਨ੍ਹਾਂ ਦੀ ਕੀਮਤ ਕੱਲੇ ਕੱਲੇ ਦੀ ਦੱਸ ਰਹੇ ਆ। ਵੈਸੇ 20,000 ਰੁਪਏ ਜੋੜੀ ਦੀ ਡਿਮਾਂਡ ਰੱਖ ਲਓ ਤੁਸੀਂ, ਜਰਸੀ ਤੇ ਨਾਲ HF। ਇੱਕ ਜਰਸੀ ਹੋਰ, ਠੀਕ ਹੈ, ਇਹਦਾ ਰੇਟ ਕੀ ਰਹਿਣਾ?
ਬਾਈ ਇਹ 10 ਮਹੀਨਿਆਂ ਦੀ ਹੈ। ਇਹਦਾ 18,000 ਰੁਪਏ ਬਾਈ।
ਤੋਰੀ ਨੂੰ 18,000 ਰੇਟ ਆ ਦੱਸੋ, 10 ਕੁ ਮਹੀਨੇ ਇਹਦੀ ਉਮਰ ਹੈ। ਡਬਲ ਕਲਰ ਹੈ, ਉੱਤੋਂ ਬਰਾਊਨ ਹੈ ਤੇ ਨਾਲ ਕਾਫੀ ਕਲਰ ਵੀ ਮਿਕਸ ਜਿਹਾ। ਸੋਹਣੀਆਂ ਗਾਵਾਂ ਲੱਗਦੀਆਂ ਜਦੋਂ ਇਹ ਤਿਆਰ ਹੋ ਜਾਂਦੀਆਂ ਇਸ ਰੰਗ ਦੀਆਂ। ਗੂੜੇ ਰੰਗ 'ਚ ਇਹ ਵੱਛੀ ਜਿਹੜੀ ਆਊਗੀ, ਕਿਉਂਕਿ ਅੱਗੇ ਹਜੇ ਰੰਗ ਇਹ ਬਦਲ ਵੀ ਸਕਦੀ ਹੈ ਥੋੜ੍ਹਾ ਬਹੁਤ ਆਪਦਾ। ਬਾਕੀ ਸੋਹਣੀ ਲੱਗਦੀ ਹੈ ਵੇਖਣ ਤੋਂ। ਢਾਂਚਾ ਤੁਸੀਂ ਦੇਖ ਸਕਦੇ ਹੋ। ਇੱਕ HF 'ਚ ਇਹ ਦੰਦੋਂ ਕਿਵੇਂ HF, ਕੀ ਰੇਟ ਰਹੂਗਾ?
ਬਾਈ ਖੀਰੀ ਹੈ ਜੀ। ਇਹਦਾ 15,000 ਰੁਪਏ।
ਖੋਲੀ ਨੂੰ। ਸੋ ਰੇਟ 15,000 ਹੈ ਤੇ ਦੰਦੋਂ ਇਹ ਖੀਰੀ ਹੈ।
ਲਿਆ ਢਾਂਚਾ ਇਹਦਾ ਤੁਹਾਡੇ ਸਾਹਮਣੇ ਆ ਦੋਸਤੋ। ਇੱਕ ਹੋਰ ਜਰਸੀ ਲਾਸਟ ਉੱਤੇ ਤੁਹਾਨੂੰ ਦਿਖਾਉਣੇ ਆ। ਜਿਹੜੀ ਜਰਸੀ ਬਈ, ਇਹਦਾ ਰੇਟ ਕੀ ਰਹਿਣਾ?
ਇਹਦਾ ਬਾਈ 17,000 ਰੁਪਏ।
ਤੋਰੀ ਰੇਟ 17,000 ਹੈ। ਲਿਆ। ਸੋ ਇਹ ਹੈ ਵੱਛੀਆਂ ਸਾਰੀਆਂ ਹੀ ਖੀਰੀਆਂ ਦੰਦੋਂ। ਕੀਮਤ ਕੱਲੀ ਕੱਲੀ ਦੀ ਤੁਹਾਨੂੰ ਦੱਸਤੀ ਹੈ, ਬਾਕੀ ਤੁਸੀਂ ਦੇਖ ਲਓ ਜਿਹੜਾ ਨਗ ਤੁਹਾਨੂੰ ਜੱਚਦਾ। ਦੁਬਾਰਾ ਫੇਰ ਬੇਨਤੀ ਹੈ ਵੀ ਹਾਈਟ ਦੀ ਜੱਜਮੈਂਟ ਸਾਹਮਣੀ ਖੁਰਲੀ ਤੋਂ ਕਰ ਲਿਆ ਕਰੋ। ਖੁਰਨੀ 2.5 ਫੁੱਟ ਦੀ ਹੈ, ਇਹਦੇ ਉੱਤੋਂ ਕਿੰਨਾ ਕੁ ਕੋਈ ਪਸ਼ੂ ਜਿਹੜਾ ਉਹ ਦਿਸਦਾ ਹਾਈਟ ਵੱਲੋਂ, ਉਹਦੀ ਜੱਜਮੈਂਟ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।